ਇਹਨਾਂ ਨੂੰ ਜਰਾ ਹੌਲੀ ਹੌਲੀ ਹੌਲੀ, ਹਾਂ, ਲੈ ਕੇ ਜਾਓ ਇਹਨਾਂ ਨੂੰ ਅੰਦਰ। ਇੱਧਰ ਲਿਆਓ ਸਰ, ਹੌਲੀ ਹੌਲੀ ਲਿਆਓ, ਹੌਲੀ ਹੌਲੀ। ਇੱਧਰ ਮੋੜੋ ਤੁਸੀਂ। ਹਾਂ, ਹੌਲੀ ਹੌਲੀ ਲਿਆਓ, ਹੌਲੀ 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 ਲੈ ਜਾਓ।
ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਜਿਹੜਾ ਹੈਗਾ ਮਾਨਯੋਗ ਮੁੱਖ ਮੰਤਰੀ ਸਾਹਿਬ, ਡੀਜੀਪੀ ਪੰਜਾਬ ਸਾਹਿਬ ਦੀਆਂ ਦਿਸ਼ਾ ਨਿਰਦੇਸ਼ ਹੇਠ ਜਿਹੜੇ ਹੈਗੇ ਐਸਐਸਪੀ ਕਪੂਰਥਲਾ ਜਿਹੜੇ ਹੈਗੇ ਗੌਰਵ ਤੁਲਾ ਜੀ ਦੀ ਰਹਿਨੁਮਾਈ ਹੇਠ ਜਿਹੜਾ ਹੈਗਾ ਕਪੂਰਥਲਾ ਪੁਲਿਸ ਨੇ ਜਿਹੜਾ ਹੈਗਾ ਇੱਕ ਕਿਲੋ ਪੰਜ ਸੌ ਗ੍ਰਾਮ ਹੈਰੋਇਨ ਜਿਹੜੀ ਹੈਗੀ ਆ ਬਰਾਮਦ ਕਰਦੇ ਹੋਏ ਬਹੁਤ ਵੱਡੀ ਸਫਲਤਾ ਹਾਸਲ ਕੀਤੀ ਹੈ। ਜਿਹੜੇ ਸਾਡੇ ਡੀਐਸਪੀ ਖੁਲਾਸਾ ਵਾ, ਜਿਹੜੇ ਮਨਜੀਤ ਸਿੰਘ ਉਹਨਾਂ ਦੀ ਟੀਮ ਔਰ ਨਾਲ ਐਸਪੀਡੀ ਦੇ ਜਿਹੜੇ ਸੀਗੇ, ਉਹਨਾਂ ਦੇ ਸਾਰੇ ਦੀ ਟੀਮ ਨੇ ਜਿਹੜਾ ਬਹੁਤ ਵਧੀਆ।
ਇੱਕ ਮਿੰਟ, ਇੱਕ ਸੈਕਿੰਡ।
ਇਹ ਹੈਗੀ ਕਮਰਸ਼ੀਅਲ ਕੁਆਂਟੀਟੀ ਹੈ, ਇਹ ਪਹਿਲੀ ਵਾਰ ਲੈ ਕੇ ਆਏ ਕਿ ਇਸ ਤੋਂ ਪਹਿਲਾਂ ਵੀ ਇਹ ਕਰਦੇ ਰਹੇ ਆ
ਦੇਖੋ, ਹੁਣ ਤੱਕ ਇਹਨਾਂ ਨੇ ਜਿਹੜੀ ਸਾਨੂੰ ਇਨਫੋਰਮੇਸ਼ਨ ਦਿੱਤੀ ਹੈ, ਇਹ ਜਿਹੜੇ ਹੈਗੇ ਆ ਦੋ ਜਿਹੜੇ ਇਹਨਾਂ ਨੇ ਪਹਿਲਾਂ ਵੀ ਲਾਏ ਆ, ਉਹ ਵੀ ਸਾਰੇ ਅਸੀਂ ਬੈਕ ਕੇ ਕਰ ਰਹੇ ਹੈਗੇ ਆ।
ਇਹ ਖੁਦ ਆਪ ਆਰਗੇਨਾਈਜ਼ ਕਰਦੇ ਤੇ ਡਿਲੀਵਰੀ ਕਰਦੇ ਸੀ ਜਾਂ ਕਿਸੇ ਦੇ ਕਹਿਣ ਤੇ ਹੈ ਕੋਈ ਇਹਨਾਂ ਦਾ ਕੋਈ ਟੀਮ ਹਾਂ
ਦੇਖੋ, ਉਹ ਸਾਰੀਆਂ ਚੀਜ਼ਾਂ ਪਾਰਟ ਆਫ ਇਨਵੈਸਟੀਗੇਸ਼ਨ ਹੈ, ਮੈਂ ਇਸ ਟਾਈਮ ਨਹੀਂ ਦੱਸ ਸਕਦਾ ਕਿਉਂਕਿ ਮੇਰੇ
ਫਰਦਰ ਐਸ ਵੇਲੇ ਅਜੇ ਤੱਕ ਬੇਸਿਕ ਇਨਕੁਆਇਰੀ ਦੇ ਵਿੱਚ ਕੀ ਸਾਹਮਣੇ ਆਇਆ ਹੈ?
ਬੇਸਿਕਲੀ ਇਨਕੁਆਇਰੀ ਦੇ ਵਿੱਚ ਇਹ ਜਿਹੜੀ ਹੈਗੀ ਇਹਨਾਂ ਨੇ ਡਿਲੀਵਰੀ ਅੰਮ੍ਰਿਤਸਰੋਂ ਲਿਆਂਦੀ ਸੀਗੀ ਔਰ ਇਹਨਾਂ ਦੇ ਜਲੰਧਰ ਜਿਹੜੀ ਸੀਗੀ ਉਹ ਕਿਸੇ ਨੂੰ ਕੰਜ਼ਿਊਮ ਕਰਨ ਦੇ ਲਈ ਜਿਹੜੀ ਹੈਗੀ ਰਿਟੇਲ ਦੇ ਵਿੱਚ ਜਿਹੜੀ ਸੀਗੀ।
ਕਿਸੇ ਨੂੰ ਕੰਜ਼ਿਊਮ ਕਰ
ਸਰ, ਰਿਮਾਂਡ ਕਿੰਨੇ ਦਿਨ ਦਾ ਜੀ?
ਰਿਮਾਂਡ ਇਹਨਾਂ ਦਾ ਦੋ ਦਿਨ ਦਾ ਲਿਆ ਗਿਆ, ਹੋਰ ਵੀ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾਏ ਟੈਕਨੀਕਲ ਐਂਗਲਸ ਤੋਂ ਵੀ ਜਿਹੜੀ ਗ੍ਰਿਫਤਾਰ ਕੀਤੇ ਹੈਗੇ ਨੇ, ਜਿਹੜਾ ਦੀਪ ਸਿੰਘ ਦੀਪ, ਬਲਜਿੰਦਰ ਸਿੰਘ ਰਿੰਕੂ ਤੇ ਸੁਖਵਿੰਦਰ ਸਿੰਘ ਪੁੱਤਰ ਗੁਰਮੀਤ ਸਿੰਘ ਹੈਗੇ ਨੇ। ਇਹ ਤਿੰਨੇ ਦੇ ਤਿੰਨੇ ਵਿਅਕਤੀ ਜਿਹੜੇ ਹੈਗੇ ਨੇ ਜਲੰਧਰ ਥਾਣੇ ਦੇ ਰਹਿ- ਡਿਵੀਜ਼ਨ ਨੰਬਰ ਪੰਜ ਜਲੰਧਰ ਦੇ ਰਹਿਣ ਵਾਲੇ ਹੈਗੇ ਨੇ ਔਰ ਇਹਨਾਂ ਦੇ ਕੋਲੋਂ ਇੱਕ ਆਲਟੋ ਕਾਰ ਵੀ ਜਿਹੜੀ ਹੈਗੀ ਹੈ ਵਾਈਟ ਕਲਰ ਦੀ ਅਸੀਂ ਬਰਾਮਦ ਕੀਤੀ ਹੈ ਤੇ ਇਹਦੀ ਜਿਹੜੀ ਬਰਾਮਦਗੀ ਜਿਹੜੀ ਹੈਗੀ ਹੈ ਸਾਡੇ ਹਾਈਟੈਕ ਨਾਕਾ ਢਿੱਲਵਾਂ ਦੇ ਕੋਲੋਂ ਹੋਈ ਸੀਗੀ ਔਰ ਇਹਦੇ ਵਿੱਚ ਅਸੀਂ ਜਿਹੜੀ ਹੈਗੀ ਹੈ ਬਹੁਤ ਵੱਡੀ ਕਪੂਰਥਲਾ ਵੱਲੋਂ ਜਿਹੜੀ ਹੈਗੀ ਹੈ ਕਮਰਸ਼ੀਅਲ ਕੁਆਂਟੀਟੀ ਦੀ ਇਹ ਰਿਕਵਰੀ ਕਰਕੇ ਯੁੱਧ ਨਸ਼ਿਆਂ ਵਿਰੁੱਧ ਵਿੱਚ ਜਿਹੜਾ ਹੈਗਾ ਬਹੁਤ ਵੱਡੀ ਜਿਹੜੀ ਹੈ ਸਫਲਤਾ ਹਾਸਲ ਕੀਤੀ।
ਸਰ, ਇਹ ਕਿਸੇ ਇਨਫੋਰਮੇਸ਼ਨ ਤੇ ਇਹਨਾਂ ਨੂੰ ਕਾਬੂ ਕੀਤਾ ਗਿਆ ਹੈ ਜਾਂ ਰੂਟੀਨ ਚੈੱਕ?
ਜਿਹੜਾ ਵੀ, ਹਾਂਜੀ, ਬਿਲਕੁਲ ਸਹੀ ਗੱਲ ਹੈ ਜਿਹੜੀ ਤੁਹਾਡੀ ਇਹ ਡਰੱਗਸ ਹੀ ਹੁੰਦੀ ਹੈ, ਇਹ ਇਨਫੋਰਮੇਸ਼ਨ ਬੇਸ ਹੀ ਸੀਗੀ, ਇਨਫੋਰਮੇਸ਼ਨ ਬੇਸ ਔਰ ਸੈਕੰਡਲੀ ਜਿਹੜਾ ਸਾਡਾ ਹਾਈਟੈਕ ਨਾਕਾ ਹੈਗਾ, ਇਹਨਾਂ ਤੇ ਵੀ ਜਿਹੜੀ ਸੀਗੀ ਚੈਕਿੰਗ ਬੜੀ ਬਰੀਕੀ ਨਾਲ ਕੀਤੀ ਹੈ।
ਇਨਫੋਰਮੇਸ਼ਨ ਬੇਸਡ ਹੈ। ਹੂੰ
ਇਹਨਾਂ ਬੜੀ ਲੁਕਾ ਛੁਪਾ ਕੇ ਜਿਹੜੀ ਸੀਗੀ ਹੈਰੋਇਨ ਰੱਖੀ ਹੋਈ ਸੀਗੀ, ਜਿਹਨਾਂ ਨੂੰ ਆਪਣੀ ਜਿਹੜੀ ਹੈਗੀ ਆ ਬੜੀ ਸੂਝ-ਬੂਝ ਦੇ ਨਾਲ ਜਿਹੜਾ ਸਾਡਾ ਨਾਕਾ ਸੀਗਾ ਉਹਨੂੰ।
ਇਹ ਤਿੰਨੋਂ ਹੀ
ਇਹ ਕਿੱਧਰ ਕਿੱਧਰ ਲੈ ਕੇ ਜਾ ਰਹੇ ਸੀ?
ਇਹ ਜੀ ਜਲ ਅੰਮ੍ਰਿਤਸਰ ਤੋਂ ਜਲੰਧਰ ਨੂੰ ਜਾ ਰਹੀ ਸੀ।
ਵਾਪਸੀ ਉੱਥੋਂ ਪਰਚੇਜ਼ ਕਰਕੇ ਆ ਰਹੇ?
ਹਾਂ, ਜਿਹੜੇ ਹੈਗੇ ਉਹਨਾਂ ਦਾ ਹਜੇ ਤੱਕ ਜਿਹੜਾ ਸਾਡੀ ਐਸਟੈਬਲਿਸ਼ ਲਿੰਕ ਜਿਹੜਾ ਹੈਗਾ ਉਹ ਅੰਮ੍ਰਿਤਸਰ ਤੋਂ ਹੈ।
ਅੰਮ੍ਰਿਤਸਰ ਤੋਂ ਇਹ ਬਾਰਡਰ ਬਾਰਡਰ
ਬਾਰਡਰ ਪਾਰ ਲਿੰਕ ਹੈ ਸਰ ਇਹਦੀ ਜਿਹੜੀ?
ਦੇਖੋ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਪਾਰਟ ਆਫ ਇਨਵੈਸਟੀਗੇਸ਼ਨ ਹੈਗੀਆਂ, ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਕੱਲ੍ਹ ਹੀ ਹੈਗੀ, ਬਟ ਮੈਂ ਉਹ ਨਾ ਇਸ ਟਾਈਮ ਪ੍ਰੈਸ ਕਾਨਫਰੰਸ ਡਿਸਕਲੋਜ਼ ਨਹੀਂ ਕਰ ਸਕਦਾ, ਉਸ ਸਮੇਂ ਮੇਰੇ ਕੇਸ ਦੀ ਤਫਤੀਸ਼ ਪ੍ਰਭਾਵਿਤ ਹੁੰਦੀ ਹੈ।
ਜੀ ਜੀ
ਸੋ ਬਟ ਇਹ ਮੈਂ ਤੁਹਾਨੂੰ ਦੱਸ ਸਕਦਾ ਕਿ ਅੰਮ੍ਰਿਤਸਰੋਂ ਹੀ ਜ- ਜਲੰਧਰ ਨੂੰ ਲੈ ਕੇ ਜਾ ਰਹੇ ਸੀ।
ਇਹ ਜਿਹੜੀ ਇਹਨਾਂ
ਜਲੰਧਰ for online delivery.
ਹਾਂਜੀ, ਔਨਵਰਡ ਡਿਲੀਵਰੀ ਜਿਹੜੀ ਹੁਣ ਤੱਕ ਦੀ ਪੁੱਛਗਿੱਛ ਹੈਗੀ ਆ, ਇਹਦੀ ਕੰਜ਼ੰਪਸ਼ਨ ਜਿਹੜੀ ਜਲੰਧਰ ਹੀ ਇਹਨਾਂ ਨੇ ਡਿਲੀਵਰੀ ਕਰਨੀ ਸੀ ਕਿਸੇ ਨੂੰ।
ਡਿਲੀਵਰੀ।
ਸਰ।
ਲਾਈਟ ਬਾਤ ਕਰਦੀ ਹੈ।
ਬਰੀਫ ਕਰ ਲਓ ਸਰ।
ਇਹਨਾਂ ਨੂੰ ਭੇਜ।
ਰੋਲ ਮੁੰਡਿਓ।
ਓਕੇ.
ਹਾਂਜੀ ਸਰ, ਅੱਜ ਦੀ ਪ੍ਰੈਸ ਕਾਨਫਰੰਸ ਕਰ ਰਹੇ ਆ, ਕੀ ਸੀ ਮਾਮਲਾ ਸਾਰਾ?
ਅੱਜ ਦੀ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਹਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਜਿਹੜੇ ਪੰਜਾਬ ਸਰਕਾਰ ਵੱਲੋਂ ਚਲਾਈ ਹੈ, ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਔਰ ਡੀਜੀਪੀ ਪੰਜਾਬ ਸਾਹਿਬ ਵੱਲੋਂ ਜਿਹੜਾ ਚਲਾਇਆ ਗਿਆ ਯੁੱਧ, ਇਹਦੇ ਵਿੱਚ ਜਿਹੜੀ ਅਸੀਂ ਕਪੂਰਥਲਾ ਪੁਲਿਸ ਵੱਲੋਂ ਪਹਿਲ ਕਦਮੀ ਕਰਦੇ ਹੋਏ ਮਾਨਯੋਗ ਗੌਰਵ ਤੂਰਾ ਜੀ ਐਸਐਸਪੀ ਕਪੂਰਥਲਾ ਦੀ ਦਿਸ਼ਾ ਨਿਰਦੇਸ਼ ਹੇਠ ਜਿਹੜੀ ਹੈਗੀ ਆ, ਸਾਡੇ ਭੁਲੱਥ ਸਬ ਡਿਵੀਜ਼ਨ ਦੇ ਡੀਐਸਪੀ ਸਾਹਿਬ ਮਨਜੀਤ ਸਿੰਘ ਔਰ ਹਾਈਟੈਕ ਨਾਕੇ ਨੇ ਔਰ ਇਹਨਾਂ ਦੇ ਨਾਲ ਸੀਆਈਏ ਟੀਮ ਨੇ ਜਿਹੜੀ ਹੈਗੀ ਆ ਬਹੁਤ ਵੱਡੀ ਇੱਕ ਪ੍ਰਾਪਤੀ ਹਾਸਲ ਕੀਤੀ ਹੈ। ਅਸੀਂ ਇੱਕ ਕਿਲੋ ਪੰਜ ਸੌ ਗ੍ਰਾਮ ਹੈਰੋਇਨ ਜਿਹੜੀ ਹੈਗੀ ਆ ਉਹ ਬਰਾਮਦ ਕੀਤੀ ਹੈ ਔਰ ਇਹਦੇ ਨਾਲ ਅਸੀਂ ਤਿੰਨ ਵਿਅਕਤੀ ਜਿਹੜੇ ਹੈਗੇ ਗ੍ਰਿਫਤਾਰ ਕੀਤੇ ਆ, ਜਿਹਨਾਂ ਦਾ ਦੀਪਕ ਸਿੰਘ ਅ, ਦੀਪ ਸਿੰਘ ਹੈਗਾ, ਬਲਜਿੰਦਰ ਸਿੰਘ ਔਰ ਸੁਖਵਿੰਦਰ ਸਿੰਘ। ਇਹ ਤਿੰਨੇ ਜਿਹੜੇ ਦੋਸ਼ੀ ਹੈਗੇ ਨੇ ਜਲੰਧਰ ਦੇ ਰਹਿਣ ਵਾਲੇ ਨੇ ਔਰ ਇਹਨਾਂ ਦੇ ਕੋਲੋਂ ਇੱਕ ਆਲਟੋ ਕਾਰ ਜਿਹੜੀ ਇਹ ਵਾਈਟ ਕਲਰ ਅਸੀਂ ਬਰਾਮਦ ਕੀਤੀ ਹੈ ਔਰ ਇਹ ਜਿਹੜਾ ਸਾਰਾ ਜਿਹੜਾ ਇੰਸੀਡੈਂਸ ਹੈਗਾ, ਜਿਹੜਾ ਅਸੀਂ ਰਿਕਵਰੀ ਕੀਤੀ ਹੈਗੀ ਹਾਈਟੈਕ ਨਾਕਾ ਢਿਲਵਾਂ ਤੋਂ।
ਸਰ, ਇਹ ਇੱਕ ਕਿਲੋ ਪੰਜ ਸੌ ਗ੍ਰਾਮ ਜਿਹੜੀ ਹੀਰੋਇਨ ਹੈ, ਇਹ ਕਿੱਥੋਂ ਲੈ ਕੇ ਆਏ ਸੀ ਤੇ ਕਿਹਨੂੰ ਦੇਣੀ ਸੀ?
ਇਹ ਹਜੇ ਬੈਕਵਰਡ ਜਿਹੜਾ ਲਿੰਕ ਇਹਨਾਂ ਦਾ ਅੰਮ੍ਰਿਤਸਰ ਹੈਗਾ, ਬਟ ਅੱਗੇ ਜਿ- ਜਿੱਥੇ ਲੈ ਕੇ ਜਲੰਧਰ ਲੈ ਕੇ ਜਾ ਰਹੇ ਸੀਗੇ ਜੀ।
ਇਹਨਾਂ ਦਾ ਅੱਗੇ ਕਿੰਨੇ ਪਰਚੇ ਪਹਿਲਾਂ ਹੈਗੇ ਨੇ?
ਸਰ ਇਹ
ਇਹਦੇ ਵਿੱਚ ਜਿਹੜਾ ਬਲਜਿੰਦਰ ਸਿੰਘ ਹੈਗਾ, ਉਹਦੇ ਉੱਤੇ ਆਲਰੇਡੀ ਦੋ ਐਨਡੀਪੀਐਸ ਐਕਟ ਦੇ ਪਹਿਲਾਂ ਵੀ ਪਰਚੇ ਹੈਗੇ ਆ ਔਰ ਇੱਕ ਮਰਡਰ ਦਾ ਪਰਚਾ।
ਇਹ ਪਹਿਲਾਂ ਵੀ ਰਿਕਵਰ ਇੱਥੇ ਲੈ ਕੇ ਆਏ ਆ, ਪਹਿਲਾਂ ਇਹਨਾਂ ਨੇ ਕਿਤੇ ਡਿਲੀਵਰੀ ਕੀਤੀ ਹੈ ਕੁਛ ਇੱਦਾਂ?
ਦੇਖੋ, ਹੁਣ ਤੱਕ ਦੀ ਜਿਹੜੀ ਇਹਨਾਂ ਦੀ ਪੁੱਛਗਿੱਛ ਆਈ ਹੈ, ਉਹਦੇ ਵਿੱਚੋਂ ਇਹਨਾਂ ਨੇ ਕੰਸਾਈਨਮੈਂਟਸ ਹੋਰ ਵੀ ਦਿੱਤੀਆਂ ਹੈਗੀਆਂ, ਉਹਦੀ ਬਰੀਕੀ ਨਾਲ ਜਿਹੜੀ ਹੈਗੀ ਦੌਰਾਨ ਪੁੱਛਗਿੱਛ ਕਰ।
sir
ਪੇਸ਼ੇ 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 ਨਾਲ ਕੀ ਕਰਦਾ ਬਲਜਿੰਦਰ?
ਜਿਹੜਾ ਬਲਜਿੰਦਰ ਸਿੰਘ ਹੈਗਾ, ਇਹ ਬੇਸਿਕਲੀ ਕੈਂਟਰ ਚਲਾਉਂਦਾ ਸੀਗਾ ਔਰ ਜਿਹੜਾ ਦੀਪ ਸੀਗਾ ਇਹ ਵਿਹਲਾ ਸੀਗਾ, ਇਹਦੇ ਨਾਲ ਕੋਰੀਅਰ ਦਾ ਕੰਮ ਕਰਦਾ ਸੀਗਾ, ਇਹਨਾਂ ਦੋਨਾਂ ਦੀ ਨਾਲ ਡਰਾਈਵਰ ਸੀਗਾ।
ਸਰ, ਜਿਸ ਤਰ੍ਹਾਂ ਪਾਕਿਸਤਾਨ ਬਾਰਡਰ ਨਾਲ ਲੱਗਦਾ ਅੰਮ੍ਰਿਤਸਰ ਦੇ, ਤੇ ਕੁਛ ਇਹਦੇ ਵਿੱਚ ਅਹ, ਪਤਾ ਲੱਗਾ ਕਿ ਬਾਰਡਰੋਂ ਪਾਰ ਅਹ, ਜਿਹੜੀ ਆ ਹੈਰੋਇਨ ਜਿਹੜੀ ਆਉਂਦੀ ਹੁੰਦੀ ਹੈ?
ਦੇਖੋ, ਇਹਦੇ ਬੈਕਵਰਡ ਲਿੰਕ ਜਿਹੜੇ ਅਸੀਂ ਜ਼ਰੂਰ ਕੱਢਾਂਗੇ, ਬਟ ਇਸ ਟਾਈਮ ਮੈਂ ਡਿਸਕਲੋਜ਼ ਨਹੀਂ ਕਰ ਪਾਵਾਂਗਾ ਪ੍ਰੈਸ ਕਾਨਫਰੰਸ, ਮੇਰੀ ਤਫਤੀਸ਼ ਪ੍ਰਭਾਵਿਤ ਹੋਏਗੀ।
sir sir
sir, remand ਕਿੰਨੇ ਦਿਨ ਦਾ?
ਰਿਮਾਂਡ ਇਹਨਾਂ ਦਾ ਦੋ ਦਿਨ ਦਾ ਲਿਆ, ਫਿਰ ਹੋਰ ਲੈ ਕੇ ਬਰੀਕੀ ਨਾਲ ਪੁੱਛਗਿੱਛ ਟੈਕਨੀਕਲ ਐਂਗਲਸ ਤੋਂ
ਸਰ, ਜਿਹੜੀ ਕਾਰ ਅਲਟੋ, ਇਹ ਅਹ, ਇਹਨਾਂ ਦੀ ਆਪਣੀ ਸੀਗੀ ਜਾਂ
ਡਰਾਈਵਰ ਦੀ ਆਪਣੀ ਹੈਗੀ ਹੈ, ਡਰਾਈਵਰ ਡਰਾਈਵਰ।
ਡਰਾਈਵਰ ਦੀ ਆਪਣੀ ਸੀ?
sir
ਇਹ ਸਿਰਫ ਉਸੇ ਕੰਮ ਲਈ ਵਰਤਦੇ ਸੀ?
ਦੇਖੋ, ਹੁਣ ਇੱਦਾਂ ਹੀ ਕਰਦੇ ਜਿਹੜੇ ਸ਼ਾਤਰ ਹੁੰਦੇ ਨੇ, ਤਸਕਰ ਜਿਹੜੇ ਹੁੰਦੇ ਨੇ, ਹਮੇਸ਼ਾ ਗੱਡੀ ਬਦਲਦੇ ਨੇ, ਉਹ ਡਰਾਈਵਰ ਬਦਲਦੇ ਨੇ ਇਸ ਤਰੀਕੇ ਨਾਲ।
ਸਰ ਤੁਸੀਂ ਕਹਿ ਰਹੇ ਜੀ ਆਪਣੇ ਜਿਹੜੀ ਹੈਰੋਇਨ ਜਿਹੜੀ ਬੜੀ ਮਤਲਬ ਗੁਪਤ ਤਰੀਕੇ ਨਾਲ ਇਹ ਲੈ ਕੇ ਜਾ ਰਹੇ ਸੀ, ਕਿਸ ਤਰ੍ਹਾਂ ਲੈ ਕੇ ਜਾ ਰਹੇ ਸੀ ਇਹ?
ਦੇਖੋ, ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਮੈਂ ਇੰਨਾ ਦੱਸ ਸਕਦਾ ਆਲਟੋ ਕਾਰ ਦੇ ਵਿੱਚ ਲੁਕਾ ਛੁਪਾ ਕੇ ਰੱਖੀ ਹੋਈ ਸੀਗੀ, ਜਿਹੜੀ ਹੈ ਸਾਡੇ ਹਾਈਟੈਕ ਨਾਕੇ ਤੋਂ ਬਹੁਤ ਵਧੀਆ ਜ- ਬਰੀਕੀ ਨਾਲ ਜਿਹੜੀ ਹੈ ਪੁ- ਇਹਨਾਂ ਕੋਲ ਜਿਹੜੀ ਹੈਗੀ ਆ ਉਹ ਕੱ- ਕੱਢ ਕੇ ਅਸੀਂ ਜਿਹੜੀ ਹੈਗੀ ਆ ਬਰਾਮਦ ਕੀਤੀ।
ਸਾ- ਸਾਡਾ ਸਾਡਾ ਇਹ ਮੇਰਾ ਸਾਡਾ ਪੁੱਛਣਾ ਇਹ ਆ ਜੀ, ਕਾਰ ਦੀ ਕਿਹੜੇ ਹਿੱਸੇ 'ਚ ਕਿਸ ਤਰ੍ਹਾਂ ਉਹ ਲੈ ਰਹੇ ਜੀ, ਥੋੜ੍ਹਾ ਬਰੀਫ ਕਰ ਦਿਓ ਸਾਨੂੰ, ਕਿਉਂ ਕਿਉਂ ਜੀ ਇਸ ਚੀਜ਼ ਦੀ।
ਉਹ ਸਾਰੀਆਂ ਚੀਜ਼ਾਂ ਪਾਰਟ ਆਫ ਇਨਵੈਸਟੀਗੇਸ਼ਨਸ ਹੈਗੀਆਂ ਨੇ, ਉਹ ਤਫਤੀਸ਼ ਦੇ ਵਿੱਚ ਐਫ ਆਈ ਆਰ ਦੇ ਵਿੱਚ ਦਰਜ ਹੈਗੀਆਂ ਨੇ।
ਉੱਤੇ ਕਮੈਂਟ ਨਹੀਂ ਕਰਦਾ।
ਸਰ, ਆਖਰੀ ਕੁਐਸਚਨ ਸਰ, ਇਹ ਕਦੋਂ ਤੋਂ ਕੰਮ ਕਰ ਰਹੇ ਸੀਗੇ, ਕੁਝ ਪਤਾ?
ਇਹ ਆਲਮੋਸਟ ਜਿਹੜੇ ਹੈਗੇ ਆ ਮਹੀਨੇ ਦੋ ਮਹੀਨੇ ਤੋਂ ਇਸ ਤਰੀਕੇ ਦਾ ਕਮਰਸ਼ੀਅਲ ਦਾ ਜਿਹੜਾ ਹੈਗਾ ਇਹ ਕਰ ਰਹੇ।
ਇਹ ਕਿੰਨਵੀਂ ਡਿਲੀਵਰੀ ਸੀ ਇਹਨਾਂ ਦੀ?
ਇਹ ਹੁਣ ਤੱਕ ਦੀ ਜਿਹੜੀ ਹੈਗੀ ਹੈ ਜੋ ਪੁੱਛਗਿੱਛ ਦੌਰਾਨ ਇਹ ਤੀਸਰੀ ਡਿਲੀਵਰੀ ਹੈ।
ਠੀਕ।